ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜਗਰਾਜ?
ਹਾਂਜੀ, ਠੀਕ ਠਾਕ ਜੀ, ਪੂਰਾ ਵਧੀਆ ਚੱਲੀ ਜਾਂਦਾ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਹੈ ਜੀ, ਪਿੰਡ ਢਿਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਚਾਰ ਕਿਲੋਮੀਟਰ ਤੇ ਤਪਾ, ਅੱਠ ਕਿਲੋਮੀਟਰ ਤੇ ਪੱਖੋ ਕੈਂਚਾ ਜੀ।
ਹੂੰ ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ।
ਛਿਹੱਤਰ ਨੌ ਸੌ ਚੌਂਹਠ ਜੀ, ਬਾਈ ਚਾਰ ਸੌ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਬਾਈ ਟੌਪ ਬਰੀਡ ਆਪਾਂ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਹੈ?
ਇਹ ਭਲੂਣ ਸੂਈ ਵੀ ਹੈ ਜੀ ਬੱਸੀ, ਤੇ ਮਾਲਕਾਂ ਮੁਤਾਬਕ ਇਹਨੂੰ ਕਹਿੰਦੇ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ, ਤੁਸੀਂ ਚਾਰ ਮਹੀਨੇ ਲਾ ਲਓ ਜੀ।
ਠੀਕ ਆ, ਠੀਕ ਹੈ ਬਾਈ,
ਹਾਂਜੀ ਹਾਂ, ਫਾਰਮ ਚੋਂ ਬੱਚੀ ਆਈ ਵੀ ਹੈ ਜੀ ਇਹ। ਹਜੇ ਇਹਨੇ ਜੀ ਘੱਟ ਲਾਇਆ, ਦੁੱਧ ਦੇ ਥੱਲੇ ਤੇਰਾਂ ਕਿਲੋ ਆ ਜੀ ਕੰਡੇ ਵਾਲਾ।
ਠੀਕ ਹੈ ਬਾਈ।
ਹਾਂ, ਕਹਿਣ ਵਾਲਾ ਤਾਂ ਚੌਦਾਂ ਵੀ ਹੋ ਜੂ,
ਭਾਵੇਂ ਕੋਈ ਦੋ ਟਾਈਮ ਜਾਂ ਤਿੰਨ ਟਾਈਮ ਤਸੱਲੀ ਕਰ ਲੈ।
ਭਾਵੇਂ ਚਾਰ ਟਾਈਮ ਤਸੱਲੀ ਕਰ ਲਈ ਜੀ, ਪੂਰੀ ਸੀਲ ਠੰਡੀ ਹੈ ਜੀ।
ਠੀਕ ਆ ਬਾਈ, ਕਹਿੰਦਾ ਭਾਵੇਂ ਬਾਈ ਚਾਰ ਟਾਈਮ ਤਸੱਲੀ ਕਰ ਲੈ ਕੋਈ। ਤੇ ਲੇਵਾ ਦਿਖਾਉਣੇ ਆ ਬਾਈ, ਲੇਵਾ ਬੜਾ ਕਮਾਲ ਆ ਗਿਆ ਹਨਾ ਜਗਰਾਜ?
ਹਾਂਜੀ ਹਾਂ, ਖੋਜਦੀ ਨਹੀਂ ਜੀ ਕਿਸੇ ਪਾਸੋਂ ਬੈੜ।
ਕਿਆ ਬਾਤ ਆ। ਲੈ ਥਣਾ ਦਾ ਸਾਈਜ਼ ਬਾਈ, ਲੇਵੇ ਦੀ ਫਿਟਿੰਗ ਬਹੁਤ ਕਮਾਲ ਆ ਗਈ, ਕੱਲਾ ਕੱਲਾ ਥਣ ਲੱਗਿਆ ਵਾ।
ਹਾਂਜੀ ਹਾਂ, ਮੂੰਹ ਮਾ ਦਿਖਾਓ ਜੀ ਬੱਸੀ ਦਾ, ਪਾਲਣ ਵਾਲੀ ਹੈ ਬੱਸੀ ਜੀ।
ਮੈਂ ਕਹਿਣਾ ਬਾਈ ਰੰਗ ਰੂਪ ਦੇਖੋ, ਫੇਸ ਬਿਊਟੀ ਦੇਖੋ ਬੱਚੇ ਦੀ, ਨਗੀਨਾ ਹੀ ਆ ਗਿਆ ਹਨਾ।
ਹਾਂ ਜੀ, ਨਗੀਨਾ ਹੀ ਆ, ਘਰ ਦਾ ਸ਼ਿੰਗਾਰ ਹੀ ਹੈ ਜੀ ਜਿਹਦੇ ਬਾਗੀ।
ਸਹੀ ਗੱਲ ਆ ਬਾਈ।
ਹਾਂ ਜੀ
ਹੂੰ ਸਹੀ ਗੱਲ ਆ। ਰੰਗ ਰੂਪ ਤੇ ਸੈਨਿਕ ਸੂਨਕ ਪੱਖੋਂ ਮੈਂ ਕਹਿਣਾ ਕੋਈ ਘਾਟ ਹੀ ਹੈ ਨਹੀਂ। ਤੇ ਨਾੜਾਂ ਨੂੜਾਂ ਦਿਖਾਉਣਾ ਲੇਵੇ ਤੇ, ਲੇਵਾ ਵੀ ਉਹ ਹੈ ਆਏਗਾ ਜਿਹੜਾ ਅਗਲਾ ਕਹਿੰਦਾ ਗੱਠ ਮੂਹਰ ਨੂੰ ਹਨਾ।
ਹਾਂ ਜੀ ਹਾਂ, ਬੱਸੀ ਫਾਰਮ ਵਾਲੇ ਜੀ ਉਹਨਾਂ ਨੇ ਬਾਹਰ ਜਾਣਾ ਸੀ ਬੰਦਿਆਂ ਨੇ, ਤਾਂ ਕਰਕੇ ਉਹਨਾਂ ਨੇ ਵੀ ਗਾਂਆਂ ਸਾਰੀਆਂ ਸੇਲ ਕਰਤੀਆਂ, ਤਾਂ ਦੇਤੀ ਬੱਚੀ ਜੀ।
ਕਿਆ ਬਾਤ। ਠੀਕ ਆ।
ਇਹੀ ਬੱਚੀ ਦਾ ਕਿਹੜਾ ਦਿੰਦਾ ਨਹੀਂ।
ਹੂੰ ਬਾਕੀ ਨਾੜਾਂ ਨੂੜਾਂ ਦੇਖੋ ਬਾਈ ਲੇਵੇ ਤੇ, ਗੁਲਾਬੀ ਆ ਗਿਆ ਥਣ ਕਰਮ ਵਾਲੀ ਨੂੰ, ਥਣ ਬਹੁਤ ਚੰਗਾ ਹਨਾ।
ਹਾਂ ਜੀ ਹਾਂ,
ਪਹਿਲਾਂ ਤਾਂ ਐਂ ਦੱਸ ਬਾਈ, ਚਵਾਈ ਕਿਵੇਂ ਲੱਗਿਆ?
ਇੱਕ ਨੰਬਰ ਚ ਬਾਈ ਹੈ ਜੀ, ਮੋਟੀ ਮੋਟੀ।
ਠੀਕ ਆ। ਖੋਲੀ ਮੜੀ ਤੋਰੀ, ਤੋਰ ਦੇ ਖੋਲ ਕੇ।
ਖੋਲ ਦਿੰਦੇ
ਫੇਸ ਬਿਊਟੀ ਚੈੱਕ ਕਰੋ, ਕੱਦ ਚੈੱਕ ਕਰੋ ਬਾਈ, ਬਰੀਡ ਆ ਗਈ ਇੱਕ ਨੰਬਰ। ਸੈਨਿਕ ਤਾਂ ਮੈਂ ਕਹਿਣਾ ਜੇ ਜਗਰਾਜ ਗੱਲ ਕਰੀਏ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਇੰਨੀ ਕਾ ਹਨਾ।
ਬਾਲੀ ਹੈ ਜੀ, ਬਾਲੀ ਕਹਿਣ ਦੀ ਲੋੜ ਨਹੀਂ, ਬੱਸੀ ਆਪ ਹੀ ਦੱਸਦੀ ਹੈ ਜੀ,
ਹੂੰ ਹੂੰ ਸਹੀ ਗੱਲ ਆ। ਬੱਸੀ ਬਈ ਆਪ ਹੀ ਦੱਸਦੀ ਆ, ਪਲੀ ਸਮੀ ਦੇਖੋ ਬਾਈ ਫੁੱਲ ਆ ਗਈ। ਬਾਕੀ ਕੱਦ ਕਾਠ ਵਾਲੀ ਆ, ਲਿੱਸੀ ਲਾਮੀ ਨਹੀਂ, ਜਿੰਨਾ ਲੇਵਾ ਮਗਰ ਨੂੰ ਉਨਾ ਹੀ ਮੂਰ ਨੂੰ, ਬਹੁਤ ਸੋਹਣਾ ਕਰਮ ਵਾਲੀ ਦਾ ਹਵਾਨਾ ਆ ਗਿਆ।
ਓਨਾ ਹੀ ਮੂਹਰ ਨੂੰ ਹੈ।
ਤੇ ਮੁੱਲ ਇਹਦਾ ਫਿਰ ਜਗਰਾਜ ਕੀ ਰਹੂ ਬਾਈ ਦੇਣ ਲੈਣ?
ਮੁੱਲ ਜੀ ਆਪਣੇ ਮੁੱਲ ਨਹੀਂ ਹੁੰਦੇ, ਅੱਗੇ ਵੀ ਦੇਣ ਲੈਣ ਹੀ ਹੁੰਦਾ ਜੀ।
ਹੂੰ
ਪੰਤਾਲੀ ਹਜ਼ਾਰ ਦੀ ਦੇਵਾਂਗੇ ਜੀ।
ਪੰਤਾਲੀ ਦੀ।
ਹਾਂਜੀ ਹਾਂ,
ਠੀਕ ਆ ਬਾਈ। ਬਾਈ ਕਹਿੰਦਾ ਆਪਣੇ ਮੁੱਲ ਬਾਈ ਫਿਕਸ ਹੀ ਹੁੰਦਾ, ਪੰਤਾਲੀ ਹਜ਼ਾਰ ਰੁਪਏ ਦੀ ਦੇ ਦਿਆਂਗੇ। ਬਾਕੀ ਲੇਵੇ ਦੀ ਜਿਹੜੀ।
ਇਹ ਜੀ ਬੱਸੀਆਂ ਵਾਲਾ ਭਾਅ ਜੇ ਆਪਾਂ ਦੇਖੀਏ, ਇਹ ਜੀ ਬੱਸੀ ਨਹੀਂ ਦਿੰਦਾ ਚਾਲੀ ਹਜ਼ਾਰ ਤੋਂ ਘੱਟ ਅਗਲਾ, ਦੁੱਧ ਫਰੀ ਦਾ ਹੀ ਹੈਗਾ।
ਹੂੰ ਸਹੀ ਗੱਲ ਆ ਬਾਈ।
ਬਾਕੀ ਐ ਬੱਚੇ ਜਿਹੇ ਜਿਹੇ ਮਰਜ਼ੀ ਲੈ ਲੈ ਤੋ ਅਗਲਾ।
ਇੱਕ ਗੱਲ ਹੋਰ ਆ, ਐਚ ਐਫ ਬਰੀਡ ਪਿਓਰ ਆ ਗਈ ਕਿ ਨਹੀਂ?
ਹਾਂਜੀ ਹਾਂ, ਹਟ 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 ਹਟ।
ਹੂੰ ਸਰੀਰ ਦੀ ਫਿਟਨੈਸ ਦੇਖੋ ਬਾਈ ਕਿੰਨੀ ਆ ਗਈ। ਹਾਂ ਇੱਧਰ ਹੀ ਤੋਰ ਦੇ ਬਾਈ, ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਆ ਗਿਆ।
ਬਾਕੀ ਬੈੜ ਦੰਦਾਂ 'ਚ ਹੋਣੀ ਆ, ਪੱਟ ਕੇ ਦੇਖੀ ਨਹੀਂ ਹਜੇ ਆਪਾਂ ਮੂੰਹ।
ਠੀਕ ਆ।
ਹਾਂ ਜੀ ਹਾਂ।
ਤੇ ਮੁੱਲ ਵੀ ਉਹ ਜੀ ਕਰਤਾ ਬਾਈ ਨੇ, ਬਾਈ ਕਹਿੰਦਾ ਪੰਤਾਲੀ ਹਜ਼ਾਰ ਰੁਪਏ ਹੋ ਜੂ ਮਾਨਤਾਨ ਆਏਗਾ ਤਾਂ ਥੋੜਾ ਘਣਾ।
ਹਾਂ ਜੀ, ਉਹ ਕਰ ਦਿਆਂਗੇ ਜੀ।
ਠੀਕ ਆ ਬਾਈ, ਮਾਨਤਾਨ ਬਾਈ ਕਹਿੰਦਾ ਆਏਗਾ ਤਾਂ ਜ਼ਰੂਰ ਕਰ ਦਿਆਂਗੇ।
ਹਜੇ ਤਾਂ ਇਹਨੇ ਜੀ ਘੱਟ ਲਾਇਆ ਜੀ ਦੁੱਧ ਨੇ, ਬੱਸੀ ਨੇ ਕਰ ਜਾਣਾ ਪੰਦਰਾਂ ਸੋਲਾਂ ਲੀਟਰ।
ਠੀਕ ਆ ਬਾਈ।
ਹਾਂ ਜੀ ਹਾਂ, ਹਜੇ ਆਇਆ ਨਾ ਇੱਕ ਤਾਂ ਉੱਥੇ ਖੁੱਲੀ ਸੀਗੀ, ਤਾਂ ਕਰਕੇ ਵੀ ਕਰ ਜਾਂਦਾ ਪਸ਼ੂ ਫਿਰ।
ਹੂੰ ਠੀਕ ਆ।
ਹਾਂ ਜੀ ਹਾਂ, ਹਜੇ ਤਾਂ ਅੱਚ ਵੀ ਜੀ ਕਰੀ ਜਾਂਦੀ ਆ।
ਹੂੰ, ਅੱਚ ਵੀ ਜੀ ਕਰਦੀ ਆ ਥੋੜਾ ਜਿਹਾ, ਕਿਉਂਕਿ ਖੁੱਲਾ ਪਸ਼ੂ ਵੀ ਕਰ ਜਾਂਦਾ ਹਨਾ।
ਹਾਂ ਜੀ ਹਾਂ। ਬਾਕੀ ਜੀ ਆਇਆ ਕਿਸੇ ਪਾਸੋਂ ਨਹੀਂ ਬੱਸੀ ਹੱਥ ਤਰਾਉਂਦੀ, ਨਾ ਕੱਦ ਕਾਠ ਕੰਨੋਂ ਨਾ ਬਰੀਡ ਕੰਨੋਂ।
ਸਹੀ ਗੱਲ ਆ। ਕੱਦ ਕਾਠ ਬੰਨਿਓ ਬਾਈ, ਲੇਵੇ ਪੱਖੋਂ, ਥਣਾ ਪੱਖੋਂ, ਹਰ ਇੱਕ ਚੀਜ਼ ਮੈਂ ਕਹਿਣਾ ਵੀ ਅੱਜ ਜੇ ਗੱਲ ਕਰੀਏ ਪੂਰੀ ਆ।
ਹਾਂ ਜੀ ਹਾਂ, ਨ ਨਗੀਨੇ ਹੀ ਹੈ ਜੀ।
ਹੂੰ, ਸਹੀ ਗੱਲ ਆ। ਬਾਕੀ ਚੜਾਈ ਚੜੂਈ ਪਿੱਛੇ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ।
ਹਾਂ ਜੀ ਹਾਂ।
ਧਾਰਾ ਮਾਰੋਗੇ ਬਾਈ?
ਹਾਂ ਜੀ, ਮਾਰ ਦਿੰਦੇ।
ਮਾਰ ਦੋ ਬਾਈ। ਨਿਆਣਾ ਲਾਉਣ ਦੀ ਲੋੜ ਆ ਕਿ ਲੋੜ ਹੀ?
ਨਹੀਂ ਲਾਓ ਚਾਹੇ ਨਾ ਲਾਓ ਜੀ, ਕੋਈ ਫਰਕ ਨਹੀਂ ਪੈਂਦਾ।
ਮੈਂ ਕਹਣਾ ਯਾਰ ਠੰਡੀ ਸੀਲੀ ਬਹੁਤ ਆ ਬਾਈ ਜਗਰਾਜ ਹਨਾ।
ਹਾਂ ਜੀ ਹਾਂ,
ਕਿਆ ਬਾਤ ਆ ਯਾਰ। ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ ਗਈ, ਇੱਕ ਨੰਬਰ ਚਵਾਈ ਆ ਗਈ, ਮੋਟਾ ਮੋਟਾ ਚੋਣ ਲੱਗਿਆ ਵਾ ਕਰਮਾਂ ਨੇ। ਲੈ।
ਮੱਸੀ ਮੋਟਰ ਹੀ ਹੈ ਜੀ।
ਸਹੀ ਗੱਲ ਆ ਹਨਾ, ਬਹੁਤ ਚੰਗੀ ਚਵਾਈ ਆ ਗਈ।
ਹਾਂ ਜੀ ਹਾਂ। ਹਾਂ ਜੀ, ਇਹਦਾ ਬੱਚੀਆਂ ਦਾ ਭਾਈ ਹੈ ਜੀ, ਇੰਨੇ ਤਾਂ ਬੱਚੀ ਦਿੰਦਾ ਅਗਲਾ ਜੀ, ਦੁੱਧ ਤਾਂ ਫਰੀ ਚ ਵਗ ਜਾਣਾ ਜੀ ਅਗਲੇ ਨੂੰ।
ਹੂੰ, ਲੈ ਆਪਾਂ ਚੈੱਕ ਕਰਾਈਏ ਇਧਰੋਂ ਵੀ, ਥਣਾ ਦਾ ਸਾਹਿਬ ਬੜਾ ਚੰਗਾ, ਨਾੜਾਂ ਨੂੜਾਂ ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆ ਗਈ।
ਬੱਸੀ ਨੇ ਜੀ ਲਾ ਗਈ ਜੀ, ਨਾ ਇਹਦਾ ਦੁੱਧ ਪਿਆਊ ਅਗਲੇ ਨੂੰ, ਨਾ ਖਰਚਾ ਮੋੜੂ ਆਪਦਾ, ਨਾ ਮੂਹਰੇ ਦੇਖ ਲਓ ਵੀ ਕਿੰਨੇ ਪੈਸੇ ਦੀ ਬੱਸੀ, ਕਹਿਣ ਦੀ ਲੋੜ ਨਹੀਂ ਜੀ।
ਹੂੰ, ਸਹੀ ਗੱਲ ਆ ਬਾਈ।
ਹਾਂ ਜੀ ਹਾਂ।
ਠੀਕ ਹੈ ਬਾਈ। ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।